ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਆਪਾਂ ਇੱਕ ਬਹੁਤ ਵਧੀਆ ਲੋਕੇਸ਼ਨ ਦਿਖਾਉਣ ਲੱਗੇ ਹਾਂ, ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਬਣੇ ਰਹੋ। ਹੁਣ ਜਿਹੜੀ ਥਾਂ ਦੇ ਉੱਤੇ ਅਸੀਂ ਖੜ੍ਹੇ ਹਾਂ, ਪਹਿਲਾਂ ਇਸ ਥਾਂ ਦੇ ਉੱਤੇ ਕੋਈ ਵੀ ਮਾਲ ਨਹੀਂ ਹੈਗਾ ਸੀਗਾ ਅਤੇ ਪਿਛਲੀ ਵਾਰ ਜਦੋਂ ਅਸੀਂ ਆਏ ਸੀਗੇ ਤਾਂ ਇੱਥੇ ਮਾਲ ਬਣ ਰਹੇ ਸੀਗੇ ਇਸ ਸਾਈਡ ਦੇ ਉੱਤੇ, ਪਰ ਹੁਣ ਤੁਸੀਂ ਦੇਖ ਸਕਦੇ ਹੋ ਵੀ ਘੈਂਟ ਘੈਂਟ ਮਾਲ, ਬਹੁਤ ਵਧੀਆ ਮਾਲ ਬਣ ਚੁੱਕੇ ਨੇ। ਇਸ ਸਾਈਡ ਦੇ ਉੱਤੇ ਨਾਲ ਹੀ ਇਹਦੇ ਸਾਹਮਣੇ ਝੀਲ ਬਣੀ ਹੋਈ ਹੈ, ਜਿਹਨੂੰ ਨਕਲੀ ਝੀਲ ਕਿਹਾ ਜਾਂਦਾ ਹੈਗਾ। ਇਸ ਝੀਲ ਦੇ ਵਿੱਚ ਬੋਟ ਚੱਲਦੀਆਂ ਨੇ, ਕਿਸ਼ਤੀਆਂ ਚੱਲਦੀਆਂ ਨੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੇ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਨੇ ਗੱਡੀਆਂ ਪਾਰਕਿੰਗ ਕੀਤੀਆਂ ਹੋਈਆਂ ਨੇ ਅਤੇ ਲੋਕ, ਦੁਪਹਿਰ ਦਾ ਟਾਈਮ ਆ, ਤਕਰੀਬਨ ਇੱਕ ਦੋ ਵੱਜ ਚੁੱਕੇ ਨੇ ਅਤੇ ਲੋਕ ਇੱਥੇ ਹੁਣ ਇਸ ਟਾਈਮ ਰਸ਼ ਘੱਟ ਹੈ। ਇਸ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਝੀਲ ਬਣੀ ਹੋਈ ਹੈ, ਇੱਕ ਨਕਲੀ ਝੀਲ ਬਣਾਈ ਹੈ। ਇਸ ਨਕਲੀ ਝੀਲ ਦੇ ਵਿੱਚ ਸ਼ਾਮ ਨੂੰ ਜਿਹੜੀਆਂ ਨੇ ਲੋਕ ਆਉਂਦੇ ਨੇ ਅਤੇ ਬੋਟ ਦੇ ਵਿੱਚ ਨਜ਼ਾਰੇ ਲੈਂਦੇ ਨੇ। ਤੇ ਇਸ ਮਾਲ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਮਿਲਦਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸ਼ੋਪਿੰਗ ਕਰ ਸਕਦੇ ਹੋ, ਕੱਪੜੇ ਖਰੀਦ ਸਕਦੇ ਹੋ, ਬੂਟ ਖਰੀਦ ਸਕਦੇ ਹੋ, ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਲੇਡੀਜ਼ ਐਂਡ ਜੈਂਟਸ, ਬੱਚਿਆਂ ਦੇ ਸਮਾਨ ਜਿਵੇਂ ਕੱਪੜੇ ਹੋ ਗਏ ਅਤੇ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਤੁਸੀਂ ਲੈ ਸਕਦੇ ਹੋ। ਦੋਸਤੋ, ਇਸ ਜਗ੍ਹਾ ਦੇ ਉੱਤੇ ਸਾਰੇ ਤਰ੍ਹਾਂ ਦੇ ਬ੍ਰੈਂਡ ਮੌਜੂਦ ਨੇ। ਤਕਰੀਬਨ ਇਹ ਮਾਲ ਆ, ਇਹ ਜਿਹੜਾ Outlet ਬਣਿਆ ਹੋਇਆ ਹੈਗਾ, ਇਹ ਪੱਚੀ ਤੋਂ ਤੀਹ ਕਿੱਲਿਆਂ ਦੇ ਵਿੱਚ ਹੋਣਾ ਅਤੇ ਤੁਸੀਂ ਕਦੋਂ ਵੀ ਆ ਕੇ ਇੱਥੇ ਘੁੰਮ ਸਕਦੇ ਹੋ। ਸੰਡੇ ਵਾਲੇ ਦਿਨ ਆਓ, ਛੁੱਟੀ ਵਾਲੇ ਦਿਨ, ਜਦੋਂ ਮਰਜ਼ੀ ਆ ਸਕਦੇ ਹੋ, ਕੋਈ ਦਿੱਕਤ ਨਹੀਂ। ਰਾਤ ਨੂੰ ਵੀ ਗਿਆਰਾਂ ਬਾਰਾਂ ਵਜੇ ਤੱਕ ਖੁੱਲ੍ਹਾ ਹੁੰਦਾ ਹੈਗਾ, ਗਿਆਰਾਂ ਵਜੇ ਤੱਕ ਤਾਂ ਖੁੱਲ੍ਹਾ ਹੀ ਹੁੰਦਾ ਹੈਗਾ, ਠੀਕ ਹੈ। ਅਤੇ ਸੰਡੇ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ, ਕਿਉਂਕਿ ਉਸ ਦਿਨ ਛੁੱਟੀ ਹੋਣ ਕਰਕੇ ਲੋਕ ਜ਼ਿਆਦਾ ਆਉਂਦੇ ਨੇਗੇ। ਹੁਣ ਦੁਪਹਿਰ ਦਾ ਟਾਈਮ ਹੋਣ ਕਰਕੇ ਥੋੜ੍ਹੀ ਜਿਹੀ ਗਰਮੀ ਆ, ਗਰਮੀ ਕਰਕੇ ਲੋਕ ਇਸ ਟਾਈਮ ਘੱਟ ਹੁੰਦੇ ਨੇ। ਸਾਹਮਣੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਨੂੰ ਖੂਬਸੂਰਤ ਬਣਾਉਣ ਦੇ ਲਈ ਇੱਥੇ ਇੱਕ ਮੈਸੀ ਟਰੈਕਟਰ ਵੀ ਖੜ੍ਹਾ ਰੱਖਿਆ ਹੈਗਾ, ਉਹ ਵੀ ਤੁਹਾਨੂੰ ਨਜ਼ਦੀਕ ਜਾ ਕੇ ਦਿਖਾਵਾਂਗੇ। ਅਤੇ ਇਸ ਸਾਈਡ ਦੇ ਉੱਤੇ ਫੁਹਾਰਾ ਬਣਿਆ ਹੋਇਆ ਹੈਗਾ ਅਤੇ ਇਹ ਉੱਤੋਂ ਦੀ ਜਾ ਕੇ ਪੁਲ ਬਣਿਆ ਹੋਇਆ। ਇਸ ਸਾਈਡ 'ਤੇ ਵੀ ਤੁਸੀਂ ਦੇਖ ਸਕਦੇ ਹੋ, ਟਰੈਕਟਰ ਦੇ ਬੈਕ ਸਾਈਡ ਵੀ ਜਿਹੜੇ ਮਾਲ ਨੇ ਨਵੇਂ ਬਣ ਕੇ ਤਿਆਰ ਹੋ ਰਹੇ ਨੇ, ਉੱਥੇ ਕੰਮ ਚੱਲ ਰਿਹਾ ਹੈਗਾ ਅਤੇ ਉਹ ਵੀ ਤੁਹਾਨੂੰ ਕਿਸੇ ਦਿਨ ਅਸੀਂ ਦਿਖਾਵਾਂਗੇ। ਹੁਣ ਆਪਾਂ ਟਰੈਕਟਰ ਦੇ ਉੱਤੇ ਬਹਿ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਨਜ਼ਾਰਾ ਆਉਂਦਾ ਹੈ। ਦੋਸਤੋ, ਟਰੈਕਟਰ ਬਹੁਤ ਵਧੀਆ ਹੈਗਾ, ਨਵਾਂ ਟਰੈਕਟਰ ਹੈ। ਨਵਾਂ ਤਾਂ ਨਹੀਂ ਕਹੂੰਗਾ, ਵੈਸੇ ਹਾਲਤ ਦੇ ਹਿਸਾਬ ਨਾਲ ਤਾਂ ਨਵਾਂ ਹੀ ਆ। ਵੈਸੇ ਤਾਂ ਇਹ ਟਰੈਕਟਰ ਰੰਗ ਕੀਤਾ ਹੋਇਆ ਹੈਗਾ, ਪੁਰਾਣਾ ਮੋਡੀਫਾਈ ਕਰਕੇ ਖੜ੍ਹਾਇਆ ਹੋਇਆ ਹੈਗਾ। ਅਤੇ ਦੋਸਤੋ, ਤੁਸੀਂ ਵੀ ਇਸ ਜਗ੍ਹਾ ਦੇ ਉੱਤੇ ਆ ਕੇ ਦੇਖ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ, ਕਿਰਪਾ ਕਰਕੇ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਹੋਰਾਂ ਤੱਕ, ਤਾਂ ਕਿ ਹੋਰ ਲੋਕ ਵੀ ਇੱਥੇ ਆ ਸਕਣ। ਇਹ ਜਿਹੜੀ ਲੋਕੇਸ਼ਨ ਆ, ਇਹ ਬਠਿੰਡਾ ਰੋਡ 'ਤੇ ਪਿੰਡ ਹੰਡਿਆਏ ਦੇ ਵਿੱਚ ਬਣੀ ਹੋਈ ਆ, ਜ਼ਿਲ੍ਹਾ Barnala ਦੇ ਵਿੱਚ ਬਣੀ ਹੋਈ ਆ। ਦੋਸਤੋ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।